ਲੈ ਵੀ ਦੋਸਤੋ, ਇੱਥੇ ਵੀ ਕਹਿੰਦੇ ਐਤਵਾਰ ਨੂੰ ਨਾ ਮੇਲਾ ਲੱਗ ਜਾਂਦਾ। ਤੁਸੀਂ ਇਹ ਤਾਂ ਸੋਚ ਹੀ ਲਈ ਹੋਣੀ ਅੱਜ ਆਪਾਂ ਕਿੱਥੇ ਗੱਲ ਕਰਦੇ ਹਾਂ। ਬਾਈ ਸਿੱਧੂ ਮੂਸੇ ਵਾਲੇ ਦੇ ਘਰ ਦੇ ਵਿੱਚ ਕਹਿੰਦੇ ਐਂਟਰੀ ਆ ਜੀ, ਸੰਡੇ ਨੂੰ ਮੇਲਾ ਲੱਗ ਜਾਂਦਾ। ਸਾਰੀ ਸੰਗਤ ਆਈ ਹੋਈ ਹੈ। ਕਹਿੰਦੇ ਐਤਵਾਰ ਨੂੰ ਇੰਤਜ਼ਾਰ ਹੁੰਦਾ, ਕਹਿੰਦੇ ਵੀ ਘਰ ਦੇ ਵਿੱਚ ਫੋਟੋਆਂ ਸੈਲਫੀਆਂ ਦੀ ਵਾਰੀ ਨਹੀਂ ਆਉਂਦੀ। ਇਹ ਖੜੇ ਨੇ ਉਹ ਝੋਟੇ ਜਿਨ੍ਹਾਂ ਨੂੰ ਕਦੇ ਚਲਾਉਂਦਾ ਹੁੰਦਾ ਸੀ, ਉੱਤੇ ਬਹਿ ਕੇ ਮਾਣ ਰੱਖਦਾ ਸੀਗਾ ਇਹ ਚੀਜ਼ਾਂ ਦਾ। ਤੇ ਨਾਟ ਗਿਰਾਂ ਦੀ ਜੇ ਮੈਂ ਗੱਲ ਕਰਾਂ ਨਾ, ਇਹਨਾਂ ਨੂੰ ਲੋਕਾਂ ਨੇ ਨਾ ਖਤਮ ਹੋ ਗਏ ਸੀ ਇਹ ਟਰੈਕਟਰ, ਤੇ ਅੱਜ ਜਿਹੜੇ ਟਰੈਕਟਰ ਆ ਨਾ, ਅੱਜ ਮੋਡੀਫਾਈ ਦੇ ਕਰਕੇ ਪੂਰੀ ਰੀਝਾਂ ਨਾਲ ਬੰਦੇ ਤਿਆਰ ਕਰਦੇ ਆ। ਤੇ ਇੱਥੇ ਪੂਰੀਆਂ ਸੈਲਫੀਆਂ ਖਿੱਚਦੇ ਆ ਜੀ, ਫੋਟੋਆਂ ਕਰਦੇ ਆ। ਤੇ ਸਿੱਧੂ ਮੂਸੇ ਵਾਲੇ ਬਾਈ ਦੇ ਘਰੇ ਆਹ ਦੇਖੋ। ਤੇ ਇਹ ਜੱਟ ਨੇ ਨਹੀਂ ਕੁਛ ਦੇਖਣਾ ਸੀਗਾ, ਕਹਿੰਦੇ ਵੀ ਸਾਰੀ ਦੁਨੀਆ ਨੇ ਦੇਖਣਾ ਵੀ ਬਹੁਤ ਵੱਡਾ ਇੱਕ ਨਾਮ ਬਣਿਆ ਹੋਇਆ ਸੀ ਛੋਟੀ ਉਮਰ ਦੇ ਵਿੱਚ। ਛੋਟੀ ਉਮਰ ਦੇ ਵਿੱਚ ਜਿਵੇਂ ਆਪਾਂ ਇਹ ਗੱਲ ਕਹਿ ਸਕਦੇ ਵੀ ਅੱਜ ਤੱਕ ਕਿਸੇ ਵੀ ਸਿੰਗਰ ਨੇ ਨਾ ਤਰੱਕੀ ਨਹੀਂ ਕੀਤੀ ਤੇ ਨਾ ਹੀ ਸਿੱਧੂ ਮੂਸੇਵਾਲੇ ਵਰਗੇ ਕੰਮ ਕਰ ਸਕਦਾ ਸੀ ਕੋਈ, ਕਿਉਂਕਿ ਇਹ ਜੱਟ ਦਾ ਜਿਹੜਾ ਨਾਂ ਗਾ ਨਾ, ਇੱਕ ਲਹਿੰਦੀ ਦੁਨੀਆ ਤੱਕ ਰਹਿੰਦਾ ਗਾ। ਕਿਉਂ? ਕਿਉਂਕਿ ਟਿੱਬਿਆਂ ਦਾ ਪੁੱਤ ਸੀ, ਟਿੱਬਿਆਂ ਦੀ ਗੱਲ ਕਰਦਾ ਸੀ, ਟਿੱਬਿਆਂ 'ਚ ਹੀ ਰਹਿੰਦਾ ਸੀਗਾ, ਮਾਣ ਨਹੀਂ ਕਰਦਾ ਸੀ। ਕਹਿੰਦੇ ਵੀ ਹੁਣ ਮੋਹਾਲੀਆਂ ਦੇ ਵਿੱਚ, ਚੰਡੀਗੜ੍ਹਾਂ ਦੇ ਵਿੱਚ, ਕਦੇ ਫਲਾਈਟਾਂ ਦੇ ਵਿੱਚ ਨਹੀਂ ਰਿਹਾ। ਤਾਂ ਜੱਟ ਨੂੰ ਜਿਹੜੀ ਸੁੱਖ ਚੈਨ ਆਉਂਦੀ ਸੀ, ਨੀਂਦ ਆਉਂਦੀ ਸੀ, ਉਹ ਆਪਣੀਆਂ ਮਿੱਟੀ ਦੇ ਵਿੱਚ, ਆਪਣੇ ਟਿੱਬਿਆਂ ਦੇ ਵਿੱਚ ਹੀ ਆਉਂਦੀ ਸੀਗੀ। ਤੇ ਇਹ ਆਪਾਂ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੇ ਘਰੇ ਸੀ ਜੀ ਅੱਜ ਆਪਾਂ। ਤੇ ਆਪਾਂ ਬਲੌਗ ਪਾਉਣੇ ਹੁੰਦੇ ਆ YouTube ਤੇ, Instagram ਤੇ। ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋ ਆਪਣੀਆਂ ਵੀਡੀਓ ਨੂੰ ਤੇ।